ਧੁੰਦ ਕਹਿੰਦੇ ਐਤਕੀ ਬਹੁਤ ਪੈਣੀ ਆ ਤੇ ਜਰਾਬਾਂ ਸੁੱਕਣੀਆਂ ਨਹੀਂ ਸਾਡੀਆਂ। ਸੋ ਉਹਦੇ ਵਾਸਤੇ ਅਸੀਂ ਭੰਡਾਰ ਲੈ ਕੇ ਆ ਗਏ ਤੁਹਾਡੇ। ਇਹ ਡੈਮੋ ਰੱਖ ਦਿੱਤੀਆਂ, ਸਟਾਕ ਜਿੰਨਾ ਮਰਜ਼ੀ ਚੱਕੋ ਸਾਡੇ ਕੋਲ, ਠੀਕ ਹੈ। ਹੁਣ ਵਾਈਟ ਸੌਕਸ ਬੱਚੇ ਸਕੂਲ ਚ ਪਾਉਂਦੇ, ਹਰ ਇੱਕ ਸਕੂਲ ਚ ਲੱਗਦੀਆਂ, ਨਾਰਮਲ ਵੀ ਯੂਜ਼ ਕਰਦੇ। 180 ਰੁਪਏ ਦੀਆਂ ਪੂਰੀਆਂ ਆ ਪੈਕਟ ਪੂਰਾ।
ਲਓ ਜੀ, 180 ਰੁਪਏ ਦਾ।
180 ਰੁਪਏ ਦਾ ਪੂਰਾ ਪੈਕਟ ਆ। ਡਿਵਾਈਡ 12 ਕਰਦੇ ਆ ਤਾਂ ਇਹ ਪੈ ਗਈ 15 ਰੁਪਏ ਪੀਸ।
ਲਓ ਜੀ, ਸਿਰਫ 15 ਰੁਪਏ ਪਰ ਪੀਸ।
15 ਰੁਪਏ ਪੀਸ। ਜੀ, ਇੱਕ ਹੋਰ ਤੁਹਾਡੇ ਵਾਸਤੇ ਸਕੀਮ ਅਸੀਂ ਲੈ ਕੇ ਆਏ ਆ। ਪਿਛਲੀ ਵਾਰ ਵੀ ਬਹੁਤ ਵਧੀਆ ਰਿਸਪੌਂਸ ਮਿਲਿਆ ਸੀਗਾ ਸਾਨੂੰ। ਸੋ ਐਵਰ ਯੂਥ ਦੁਬਾਰਾ ਰੀਸਟਾਕ ਹੋ ਚੁੱਕਿਆ।
ਨੀਮ face wash।
ਨੀਮ ਫੇਸ ਵਾਸ਼ ਹੈ, ਇੱਕ ਨਾਲ ਇੱਕ ਫ੍ਰੀ ਜੀ।
ਤੇ ਇਹ ਹੈਗੇ ਆ ਸਾਰੇ ਲੈਕਮੇ ਦਾ ਆਈਕੋਨਿਕ ਕਾਜਲ, ਜਿਹੜਾ ਪਿਛਲੀ ਵਾਰੀ ਤਾਂ ਦਿੱਤਾ ਸੀਗਾ ਦੀ ਨੇ 60 ਰੁਪਏ ਦਾ, ਤੇ ਇਸ ਵਾਰੀ
ਤੁਸੀਂ ਦੱਸੋ ਕਿੰਨਾ ਹੋਊਗਾ ਰੇਟ ਇਹਦਾ ਹੁਣ? ਤਾਂ ਉਹਨੂੰ ਸਿਰਫ 25 ਰੁਪਏ ਦਾ ਮਿਲਣਾ ਇਹ।
ਹੈ?
25 ਰੁਪਏ ਦਾ।
ਤੇ ਤੁਸੀਂ ਸਭ ਤੋਂ ਪਹਿਲਾਂ ਤਾਂ ਜਿਹੜੇ ਉਧਰ ਸ਼ਾਪ ਤੇ ਤਾਂ ਨਾਰਮਲ ਮਿਲਦੇ ਨਾ, ਉਹ ਹੇਅਰ ਮਿਲਦੇ ਤੁਹਾਨੂੰ ਪਲਾਸਟਿਕ ਦੇ ਵਾਲੇ, ਉਦਾਂ ਹੀ ਸ਼ਾਈਨ ਕਰਦੇ। ਤੇ ਤੁਸੀਂ ਆਹ ਵਾਲੇ ਹੇਅਰ ਦੇਖੋ, ਇਹ ਆਰਟੀਫੀਸ਼ੀਅਲ ਹੇਅਰ ਆ ਤੇ ਜਿਹਨਾਂ ਦੀ ਕੁਆਲਿਟੀ ਵਧੀਆ।
ਔਰ ਇਹ ਲੱਗਦੇ ਨਹੀਂ ਜੀ ਦੇਖਣ ਨੂੰ ਆਰਟੀਫੀਸ਼ੀਅਲ ਆ, ਓਰੀਜਨਲ ਲੱਗਦੇ ਹੈਗੇ ਇਹ। ਠੀਕ ਹੈ, ਆ ਲਓ ਜੀ, ਕੁਆਲਿਟੀ ਚੈੱਕ ਕਰੋ ਤੁਸੀਂ ਇਹਦੀ, ਨੈਚੁਰਲ ਆ।
ਨੈਚੁਰਲ ਜੇ ਬਿਲਕੁਲ ਸ਼ੇਡ ਆ।
ਇਹ ਚ ਦੋ ਸਾਡੇ ਕੋਲ ਸ਼ੇਡ ਮਿਲ ਜਾਣੀ, ਬਲੈਕ ਤੇ ਨੈਚੁਰਲ ਬਰਾਊਨ।
ਠੀਕ ਆ ਜੀ।
ਤੇ ਜਿਹੜੇ ਲੈਂਥ ਵਾਲੇ ਹੈਗੇ ਨਾ, ਇਹ ਤੁਹਾਨੂੰ ਪੈਣੇ ਆ 100 ਰੁਪਏ ਦਾ।
ਠੀਕ। ਤੇ ਇਹ ਹੈਗੇ ਆ ਸਾਰੇ ਲੈਕਮੇ ਦਾ ਆਈਕੋਨਿਕ ਕਾਜਲ, ਜਿਹੜਾ ਪਿਛਲੀ ਵਾਰੀ ਤਾਂ ਦਿੱਤਾ ਸੀਗਾ ਦੀ ਨੇ 60 ਰੁਪਏ ਦਾ, ਤੇ ਇਸ ਵਾਰੀ
60। ਤੁਸੀਂ ਦੱਸੋ ਕਿੰਨਾ ਹੋਊਗਾ ਰੇਟ ਇਹਦਾ ਹੁਣ?
ਤੁਸੀਂ ਦੱਸੋ ਕੀ ਡਿਸਕਾਊਂਟ ਆ, ਹਨਾ ਬਈ?
ਦੇਖੋ, ਇਹ ਹੁਣ ਤੁਸੀਂ ਇਹਦੀ MRP check ਕਰੋ, ਸੇਮ MRP 210 ਜੋ ਪਹਿਲਾਂ ਸੀਗੀ। ਠੀਕ ਹੈ ਜੀ, ਪਰ ਹੁਣ ਜਿਹੜਾ ਵੀ ਵੀਡੀਓ ਸ਼ੇਅਰ ਕਰਕੇ ਆ ਰਿਹਾ, ਉਹਨੂੰ ਸਿਰਫ 25 ਰੁਪਏ ਦਾ ਮਿਲਣਾ ਇਹ।
ਹਾਂਜੀ। ਹੈ?
25 ਰੁਪਏ ਦਾ।
ਵਾਹ।
ਇੱਕ ਬਾਕਸ ਵਿੱਚ 24 ਹੁੰਦੇ ਆ।
ਠੀਕ ਹੈ।
ਮਿਨੀਮਮ ਕੁਆਂਟੀਟੀ 6 ਅਗਰ ਹੈਗੀ ਕਿਸੇ ਦੀ ਤਾਂ 25 ਰੁਪਏ ਰੇਟ ਮੇਰੇ ਵੱਲੋਂ ਲੈ ਜਾਓ।
ਠੀਕ ਹੈ। ਲਓ ਜੀ।
ਠੀਕ ਹੈ ਜੀ, 6 ਤੋਂ ਘੱਟ ਜਿਹੜਾ ਆ ਉਹ ਰੇਟ ਨਹੀਂ ਮਿਲੇਗਾ। 6 ਮਿਨੀਮਮ ਪੀਸ ਲੈਂਦਾ ਤਾਂ 25 ਰੁਪਏ ਮੇਰੇ ਵੱਲੋਂ ਚੱਕ ਲਓ, ਜਿੰਨੇ ਮਰਜ਼ੀ, ਜਿੰਨੇ ਮਰਜ਼ੀ।
ਤੇ ਬਾਹਰੋਂ ਤੁਹਾਨੂੰ ਜਿੰਨਾ ਮਿਲਣਾ ਉਹਦੇ ਵਿੱਚ 6 ਤਾਂ ਆਰਾਮ ਨਾਲ ਆ ਹੀ ਜਾਣੇ ਆ।
ਬਾਹਰੋਂ ਜੀ, ਬਾਹਰੋਂ ਤੁਹਾਨੂੰ 100 150 ਤੋਂ ਘੱਟ ਨਹੀਂ ਮਿਲਣਾ ਇਹ।
200 ਰੁਪਏ ਦੀ।
ਕੁਆਂਟੀਟੀ ਜਿੰਨੀ ਮਰਜ਼ੀ ਚੱਕੋ ਮੇਰੇ ਕੋਲ, ਮਿਨੀਮਮ ਕੁਆਂਟੀਟੀ 6 ਤੁਹਾਡੀ ਹੋਣੀ ਚਾਹੀਦੀ ਹੈ ਜੀ।
ਮੈਂ ਖੁਦ ਲਿਆ ਦੀਦੀ 200 ਰੁਪਏ ਦਾ।
ਮਿਲਦਾ ਬਾਹਰੋਂ ਇੰਨਾ ਹੀ ਮਿਲਦਾ। ਔਰ ਵਾਟਰਪ੍ਰੂਫ ਆ ਪੂਰਾ।
ਹਾਂਜੀ।
ਲੈਕਮੀ ਤੁਹਾਨੂੰ ਪਤਾ ਹੀ ਹੈ, ਕਹਿਣ ਦੀ ਲੋੜ ਹੀ ਨਹੀਂ ਹੈਗੀ ਮੈਨੂੰ, ਬ੍ਰਾਂਡ ਹੈ ਇੱਕ ਪੂਰਾ ਇਹ ਨਾ।
ਹਾਂਜੀ। ਠੀਕ ਹੈ ਜੀ।
ਆ ਦੇਖ ਲਓ, ਜਿੰਨੇ ਮਰਜ਼ੀ ਚੱਕੋ, ਜਿੰਨੇ ਕੁਆਂਟੀਟੀ ਮੇਰੇ ਤੋਂ ਬਹੁਤ ਪਈ ਇਹਦੀ।
ਠੀਕ ਹੈ ਜੀ। ਤੇ ਬਾਕੀ ਹੁਣ ਤੁਹਾਨੂੰ ਪਤਾ ਹੈ ਕਿ ਸਰਦੀਆਂ ਆ ਰਹੀਆਂ ਆ ਤੇ ਅਸੀਂ ਸਾਰਿਆਂ ਨੇ ਮਹਿੰਗੀਆਂ ਮਹਿੰਗੀਆਂ ਸੌਕਸ ਸਾਰਿਆਂ ਨੇ ਲੈਣੀਆਂ ਆ ਬਾਹਰੋਂ, ਬੱਚਿਆਂ ਦੀਆਂ ਵੀ ਆਪਣੀਆਂ ਵੀ, ਹਨਾ, ਸਾਰਿਆਂ ਨੂੰ ਨੀਡ ਹੁੰਦੀ ਆ। ਤੇ ਅਸੀਂ ਬਾਹਰੋਂ ਪੇਅਰ ਲੈਂਦੇ ਆ ਆਰਾਮ ਨਾਲ 100 ਰੁਪਏ, 50 ਰੁਪਏ, ਇਸ ਤੋਂ ਘੱਟ ਸਾਨੂੰ ਮਿਲਦੀਆਂ ਨਹੀਂ। ਤੇ ਤੁਸੀਂ ਆ ਜਾਓ, ਦੀਦੀ ਤੋਂ ਰੇਟ ਪੁੱਛਦੇ ਆ ਤੇ ਤੁਸੀਂ ਆਪ ਹੈਰਾਨ ਹੋ ਜਾਓਗੇ।
ਦੇਖੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਆਉਣ ਵਾਲੀਆਂ ਸਰਦੀਆਂ ਦੀਆਂ ਬਹੁਤ-ਬਹੁਤ ਮੁਬਾਰਕਾਂ। ਥੋੜੀਆਂ ਸਟਾਰਟ ਹੋ ਗਈਆਂ, ਬਾਕੀ ਹੋ ਜਾਣੀਆਂ ਹੁਣ। ਧੁੰਦ ਕਹਿੰਦੇ ਐਤਕੀ ਬਹੁਤ ਪੈਣੀ ਆ ਤੇ ਜਰਾਬਾਂ ਸੁੱਕਣੀਆਂ ਨਹੀਂ ਸਾਡੀਆਂ।
ਹਾਂਜੀ। ਹਾਂਜੀ।
ਸੋ ਉਹਦੇ ਵਾਸਤੇ ਅਸੀਂ ਭੰਡਾਰ ਲੈ ਕੇ ਆ ਗਏ ਤੁਹਾਡੇ।
ਹੂੰ।
ਇਹ ਡੈਮੋ ਰੱਖ ਦਿੱਤੀਆਂ, ਸਟਾਕ ਜਿੰਨਾ ਮਰਜ਼ੀ ਚੱਕੋ ਸਾਡੇ ਕੋਲ, ਠੀਕ ਹੈ।
ਹੂੰ।
ਹੁਣ ਵਾਈਟ ਸੌਕਸ ਬੱਚੇ ਸਕੂਲ ਚ ਪਾਉਂਦੇ, ਹਰ ਇੱਕ ਸਕੂਲ ਚ ਲੱਗਦੀਆਂ, ਨਾਰਮਲ ਵੀ ਯੂਜ਼ ਕਰਦੇ।
ਹਾਂਜੀ। ਹੂੰ।
180 ਰੁਪਏ ਦੀਆਂ ਪੂਰੀਆਂ ਆ ਪੈਕਟ ਪੂਰਾ।
ਲਓ ਜੀ, 180 ਰੁਪਏ ਦਾ।
ਦਰਜਨ 180 ਰੁਪਏ ਦਾ ਪੂਰਾ ਪੈਕਟ ਆ।
ਹਾਂਜੀ।
ਡਿਵਾਈਡ 12 ਕਰਦੇ ਆ ਤਾਂ ਇਹ ਪੈ ਗਈ 15 ਰੁਪਏ ਪੀਸ।
ਲਓ ਜੀ, ਸਿਰਫ 15 ਰੁਪਏ ਪਰ ਪੀਸ।
ਠੀਕ ਹੈ, 15 ਰੁਪਏ ਪੀਸ। ਆਹ ਦੇਖੋ ਜੀ,
ਇਹ ਬਾਹਰੋਂ ਤੁਹਾਨੂੰ ਮਿਲਦੀ ਆ 30 ਰੁਪਏ ਜਾਂ 50 ਰੁਪਏ ਦਾ ਇੱਕ ਪੇਅਰ।
160 ਦੀਆਂ 10, 16 ਰੁਪਏ ਪੀਸ।
ਲਓ ਜੀ।
ਠੀਕ ਹੈ ਜੀ।
ਠੀਕ ਆ।
ਇਹਦੇ ਨਾਲ ਦੀਆਂ 100 ਦੀਆਂ ਤਿੰਨ ਲੈਂਦੇ ਹੋ ਬਾਹਰੋਂ?
ਹਾਂ,
ਆਰਾਮ ਨਾਲ ਮਿਲਦੀਆਂ 100 ਦੀਆਂ ਤਿੰਨ, ਇਸ ਤੋਂ ਵੱਧ ਦਿੰਦਾ ਹੀ ਨਹੀਂ ਕੋਈ।
ਹਾਂਜੀ।
ਮੇਰੇ ਵੱਲੋਂ ਚੱਕੋ 180 ਦਾ ਪੂਰਾ 10।
ਲਓ ਜੀ।
10 ਪੇਅਰ ਹੈ, 18 ਰੁਪਏ ਪੀਸ।
ਠੀਕ ਹੈ ਜੀ।
ਠੀਕ ਹੈ। ਉਸ ਤੋਂ ਬਾਅਦ ਆਹ ਦੇਖੋ, ਸਕਿਨ ਵਿੱਚ ਆਉਂਦੀਆਂ, ਇਹ ਮੋਟੀਆਂ ਆ, ਤੁਹਾਨੂੰ ਇਹਦਾ ਸਟੱਫ ਦਿਖਾ ਦਿੰਦੀ ਤੁਹਾਨੂੰ।
ਗਰਮ ਵਾਲੀਆਂ ਹੁੰਦੀਆਂ ਨੇ, ਵਿੱਚੋਂ ਗਰਮ ਹੁੰਦੀਆਂ।
ਗਰਮ ਆ ਵਿੱਚੋਂ, ਆਹ ਦੇਖ ਲਓ।
ਹਾਂਜੀ।
ਖੋਲ ਕੇ ਦਿਖਾ ਦਿੰਦੇ ਆ। ਗਰਮ ਜਰਾਬਾਂ, ਠੀਕ ਹੈ ਇਹ।
ਠੀਕ ਹੈ ਜੀ।
ਇਹ ਵੀ ਦਰਜਨ ਦੀ ਪੈਕਿੰਗ ਆ।
ਹਾਂਜੀ।
ਤੁਹਾਨੂੰ 220 ਦੀ ਦਰਜਨ ਪੈ ਜਾਣੀ ਆ ਇਹ।
ਠੀਕ ਹੈ।
ਇਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਆ, 18 ਰੁਪਏ 33 ਪੈਸੇ।
ਠੀਕ ਹੈ ਜੀ।
ਇੱਕ ਪੇਅਰ। ਠੀਕ ਹੈ। ਆ ਇਹਦੇ ਵਿੱਚ ਸਾਡੇ ਕੋਲ ਨਾ ਕਲਰ ਸ਼ੇਡ ਹੈਗੀਆਂ ਇਹਦੇ ਵਿੱਚ।
ਠੀਕ ਹੈ ਜੀ। ਇਹਦੇ ਵਿੱਚ ਕਲਰ ਸ਼ੇਡ ਹੈਗੀਆਂ
ਇਹ ਸਾਰੀਆਂ ਕਲਰ ਸ਼ੇਡ ਇਹਦੇ ਵਿੱਚ ਸਾਰੀਆਂ। ਠੀਕ ਹੈ। ਉਸ ਤੋਂ ਬਾਅਦ ਆ ਦੇਖੋ, ਜੈਂਟਸ ਆ ਜਾਂਦੀਆਂ ਸਾਡੇ ਕੋਲ। 85 ਰੁਪਏ ਦੀਆਂ ਤਿੰਨ।
100 ਦਾ 100, 100, 150 ਦੀਆਂ ਮਿਲਦੀਆਂ।
ਇਹਦੇ ਵਿੱਚ ਵੀ ਸਾਡੇ ਕੋਲ ਤਿੰਨ ਵੈਰਾਈਟੀਆਂ ਪਈਆਂ ਆ।
ਠੀਕ ਹੈ ਜੀ।
ਮਿਨੀਮਮ ਰੇਂਜ ਆ, ਇਹ ਹਾਈਐਸਟ ਰੇਂਜ ਤੁਹਾਨੂੰ ਦਿਖਾਉਂਦੀ ਪਈ ਆ। ਇਹ 85 ਦੀਆਂ ਤਿੰਨ ਵਾ।
ਠੀਕ ਹੈ।
ਇਹ ਚ ਤਿੰਨ ਤਰ੍ਹਾਂ ਦੇ ਸਟੱਫ ਆਉਂਦੇ ਹੈਗੇ ਆ।
ਹਾਂਜੀ।
ਇਹਦੇ ਨਾਲ ਦਾ ਹੀ ਜਿਹੜੀ ਮੀਡੀਅਮ ਰੇਂਜ ਆ ਜਾਂਦੀ ਹੈ, 60 ਦੀਆਂ ਤਿੰਨ।
ਠੀਕ ਹੈ ਜੀ।
ਦੇਖੋ, ਰੇਟ ਕੁਆਲਿਟੀ ਦੇ ਅਕੋਰਡਿੰਗ ਵੱਧਦਾ ਹੈਗਾ, ਜਿੱਦਾਂ ਦੀ ਕੁਆਲਿਟੀ ਹੋਏਗੀ ਉਦਾਂ ਹੀ ਰੇਟ ਉੱਪਰ ਥੱਲੇ ਹੋਏਗਾ।
ਹਾਂਜੀ।
85 ਦੀਆਂ ਤਿੰਨ।
ਸਾਡੇ ਨਾਰਮਲ
ਇੱਥੋਂ ਪਛਾਣ ਲਓ ਜੀ, ਜਿਹੜਾ ਬਲੈਕ ਹੈਗਾ ਜੀ 85 ਦੀ ਤਿੰਨ, ਜਿਹਦਾ ਰੈੱਡ ਹੈਗਾ ਜੀ 60 ਦੀਆਂ ਤਿੰਨ।
ਜਿਹਦਾ ਰੈੱਡ ਹੈਗਾ, ਤੇ ਸਾਨੂੰ ਨਾਰਮਲ ਅਸੀਂ ਸਾਡੇ ਵਰਗੇ ਗਾਹਕ ਜਾਂਦੇ ਦੁਕਾਨ ਤੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ 60 ਵਾਲੀ ਦੇ ਰਿਹਾ ਕਿ 85 ਵਾਲੀ ਦੇ ਰਿਹਾ।
ਇਹੀ ਦੇ ਦੇਣੀ। ਠੀਕ ਹੈ, ਇਹ ਤੁਹਾਨੂੰ ਪੈਣੀ ਹੈ 144 ਰੁਪਏ ਦਰਜਨ।
ਠੀਕ ਹੈ।
12 ਰੁਪਏ ਪੀਸ।
ਠੀਕ ਹੈ।
ਸੇਲ ਤੁਸੀਂ ਜਿੱਦਾਂ ਮਰਜ਼ੀ ਕਰੋ। ਜੈਂਟਸ ਆ ਜਾਂਦੀਆਂ, ਠੀਕ ਹੈ ਜੀ, ਲਾਈਨਸ ਵਿੱਚ ਆ ਜਾਂਦੀਆਂ ਹੈਗੀਆਂ। ਫੈਬਰਿਕ ਇਹਦਾ ਬਹੁਤ ਵਧੀਆ ਹੈਗਾ।
ਠੀਕ ਹੈ ਜੀ।
220 ਦਾ ਪੂਰਾ ਪੈਕਟ ਹੈ।
ਠੀਕ ਹੈ।
ਠੀਕ ਹੈ।
ਬਾਹਰੋਂ ਤੁਸੀਂ 220 ਰੁਪਏ, 200 ਤੇ ਦੋ ਤੁਹਾਨੂੰ ਪੇਅਰ ਮਿਲ ਜਾਣਾ, ਵੱਧ ਤੋਂ ਵੱਧ ਤਿੰਨ ਮਿਲ ਜਾਣੇ, ਤਾਂ ਇੱਥੇ ਤੁਸੀਂ ਪੂਰੇ ਦਾ ਪੂਰਾ ਪੈਕਟ ਲਓ।
ਇੰਗਲਿਸ਼ ਕਲਰ ਲੇਡੀਜ਼ ਲਈ, ਇਹ ਕਾਟਨ ਦੇ ਵਿੱਚ ਆਉਂਦੀਆਂ, ਕਿਉਂਕਿ ਕਈ ਗਰਮ ਨਹੀਂ ਪਾ ਸਕਦੇ ਹੈਗੇ, ਉਹਨਾਂ ਵਾਸਤੇ ਹੈਗੀਆਂ। ਸਟੱਫ ਬਹੁਤ ਵਧੀਆ ਇਹਦਾ, ਨੰਬਰ 1 ਕੁਆਲਿਟੀ ਹੈ, 220 ਦਾ ਪੂਰਾ ਪੈਕਟ ਆ।
ਠੀਕ ਹੈ ਜੀ, ਪੂਰੇ ਦਾ ਪੂਰਾ ਪੈਕਟ 220 ਰੁਪਏ ਦਾ।
ਪੈਕਟ ਆ। ਇਸ ਤੋਂ ਬਾਅਦ ਸਾਡੇ ਕੋਲ ਬੱਚਿਆਂ ਦੇ ਤਿੰਨੋਂ ਸਾਈਜ਼ ਅਵੇਲੇਬਲ ਹੈਗੇ ਆ, ਠੀਕ ਹੈ।
ਛੋਟੇ, ਵੱਡੇ ਔਰ
ਛੋਟੇ, ਵੱਡੇ ਤੇ ਵੱਡੇ, ਤਿੰਨੋਂ ਸਾਈਜ਼ ਅਵੇਲੇਬਲ ਹੈਗੇ ਆ।
ਹਾਂਜੀ।
ਆਹ ਦੇਖੋ ਜੀ, 156 ਰੁਪਏ, 13 ਰੁਪਏ ਪੀਸ ਪੈ ਗਿਆ ਤੁਹਾਨੂੰ ਇਹ। ਠੀਕ ਹੈ, 12 ਪੀਸ ਹੁੰਦੇ।
ਠੀਕ ਹੈ ਜੀ। ਇਹ ਉਸ ਤੋਂ ਵੱਡਾ ਸਾਈਜ਼ ਆ ਨਾ?
3 ਤੋਂ ਲੈ ਕੇ 7 ਸਾਲ ਤੱਕ ਦੇ ਬੱਚੇ ਦਾ।
ਹਾਂਜੀ।
ਇਹ ਵੀ 13 ਰੁਪਏ ਪੀਸ ਪੈਣਾ ਤੁਹਾਨੂੰ, 13 ਰੁਪਏ ਪੇਅਰ ਪੈਣਾ।
ਠੀਕ ਆ।
ਬਾਕੀ ਤੁਸੀਂ ਵੀਡੀਓ ਸ਼ੇਅਰ ਕਰਕੇ ਆਓ, ਤੁਹਾਨੂੰ ਬੈਨੀਫਿਟ ਹੀ ਹੋਏਗਾ ਇੱਥੇ ਆ ਕੇ, ਨਾਰਾਜ਼ ਨਹੀਂ ਹੋ ਕੇ ਜਾਓਗੇ। ਹੁਣ ਤੁਸੀਂ ਇਹਦਾ ਸਟੱਫ ਚੈੱਕ ਕਰੋ। ਸਟੱਫ ਚੈੱਕ ਕਰੋ ਇਹਦਾ। ਪੂਰਾ ਬਾਕਸ ਮਿਲੇਗਾ, ਇਹ ਸਿੰਗਲ ਪੀਸ ਨਹੀਂ ਹੈਗਾ ਸਾਡੇ ਕੋਲ ਇਹ।
ਠੀਕ ਹੈ ਜੀ।
ਪੂਰਾ ਬਾਕਸ 80 ਰੁਪਏ ਦਾ। ਠੀਕ ਹੈ।
ਹਾਂਜੀ।
ਸਰਦੀਆਂ ਆ ਗਈਆਂ ਨਾ, ਹੁਣ ਗਲਵਜ਼ ਵੀ ਚਾਹੀਦੇ ਆ। ਤੇ ਗਲਵਜ਼ ਦਾ ਕੀ ਰੇਟ ਆ?
ਇਹ ਤੁਹਾਨੂੰ ਜਿਹੜੇ ਆਹ ਵਾਲਾ ਸੈੱਟ ਪੈਣਾ ਨਾ ਬੱਚਿਆਂ ਦਾ, ਇਹ ਪੈਣਾ 45।
ਹਾਂਜੀ, ਠੀਕ ਹੈ ਜੀ।
ਕੁਆਲਿਟੀ ਦੇਖੋ, ਇਹ ਨਿੱਗਰ ਆ।
ਹਾਂ, ਬਹੁਤ ਵਧੀਆ, ਮੈਂ ਖੁਦ ਤਾਂ ਹੀ ਪਾ ਕੇ ਦੇਖਿਆ।
ਨਿੱਗਰ ਆ, ਦੇਖ ਲਓ, ਜਿੰਨਾ ਮਰਜ਼ੀ ਖਿੱਚੋ, ਤੁਹਾਨੂੰ ਦਿਖਣਾ ਨਹੀਂ ਕੁਛ ਅੰਦਰੋਂ ਇਹਦੇ। ਤੇ ਇਹ ਵਾਲਾ ਤੁਹਾਨੂੰ ਪੈਣਾ 50 ਦਾ।
ਠੀਕ ਹੈ ਜੀ।
ਸੇਲ ਜਿੱਦਾਂ ਮਰਜ਼ੀ ਕਰੋ।
50 ਰੁਪਏ ਦਾ ਲੈ ਕੇ ਤੁਸੀਂ ਜਿੰਨੇ ਦਾ ਮਰਜ਼ੀ ਸੇਲ ਕਰ ਸਕਦੇ ਹੋ।
ਦੋਨੇ ਨਿੱਗਰ ਆ, ਦੋਨੇ ਨਿੱਗਰ ਆ। ਠੀਕ ਹੈ।
ਠੀਕ ਹੈ ਜੀ।
ਲਓ ਜੀ, ਹੁਣ ਬਿੰਦੀਆਂ ਦਾ ਸਟਾਕ ਵੀ ਸਾਡੇ ਕੋਲ ਕਾਫੀ ਆ, ਠੀਕ ਹੈ। ਇਹਦੇ ਵਿੱਚ ਮੈਂ ਤੁਹਾਨੂੰ ਅਗਰ ਰਿਟੇਲ ਪ੍ਰਾਈਸ ਦੀ ਗੱਲ ਕਰਾਂ, ਆ ਜਿਹੜੇ ਗੋਲਡਨ ਕਾਰਡ ਵੱਡੇ ਆ ਨਾ ਆਹ ਵਾਲੇ, ਇਹ 30 ਦੇ ਦੋ ਤੁਸੀਂ ਲੈ ਸਕਦੇ ਸਾਡੇ ਕੋਲੋਂ।
ਹਾਂਜੀ, ਠੀਕ ਹੈ ਜੀ।
ਇਹ ਉੱਦਾਂ 20 ਦੇ ਇੱਕ ਵਿਕਦਾ, ਠੀਕ ਹੈ।
ਠੀਕ ਹੈ ਜੀ।
ਆ ਛੋਟੇ ਫੈਂਸੀ ਲੈ ਲਓ, ਫੈਂਸੀ ਲੈ ਲਓ, ਇੱਦਾਂ ਦੇ ਕਾਰਡ ਲੈ ਲਓ, ਆਹ ਦੇਖੋ ਜੀ, ਜਿੱਦਾਂ ਦੀ ਮਰਜ਼ੀ ਛੋਟੀ ਬਿੰਦੀ ਲੈ ਲਓ, ਪਲਾਜ਼ਾ ਲੈ ਲਓ, ਤੁਹਾਨੂੰ 15 ਦੇ ਦੋ ਮਿਲਣੇ, ਇਹ ਰਿਟੇਲ ਪ੍ਰਾਈਸ ਹੈਗਾ।
ਪਲੇਨ। ਠੀਕ ਹੈ।
ਬਾਕੀ ਜਿਨ੍ਹਾਂ ਨੇ ਦੁਕਾਨਦਾਰਾਂ ਨੇ ਲੈਣੀ, ਦੁਕਾਨ ਵਾਸਤੇ ਲੈਣੀ ਹੈਗੀ, ਉਹਨਾਂ ਦੇ ਅਲੱਗ ਰੇਟ ਹੈਗੇ ਆ, ਉਹ ਦੁਕਾਨ ਤੇ ਆ ਕੇ ਵਿਜ਼ਿਟ ਕਰੋ।
ਠੀਕ ਹੈ ਜੀ। ਉਹ ਤੁਸੀਂ ਫੋਨ ਕਰ ਸਕਦੇ।
ਦੁਕਾਨਦਾਰਾਂ ਨੂੰ ਦੇਖੋ ਸਿੰਗਲ ਪੀਸ ਨਹੀਂ ਮਿਲੇਗਾ, ਉਹਨਾਂ ਨੂੰ ਪੂਰੇ ਦਾ ਪੂਰਾ ਜਿਹੜਾ ਕਾਰਡ ਹੈ ਨਾ ਉਹ ਬਾਈ ਕਰਨਾ ਪਏਗਾ, ਪੂਰੇ ਦਾ ਪੂਰਾ ਦੇਖੋ ਜੀ, ਇੱਦਾਂ ਪੂਰਾ ਬਾਈ ਕਰਨਾ ਪਏਗਾ ਉਹਨਾਂ ਨੂੰ।
ਇੱਦਾਂ, ਇਹ ਇੱਦਾਂ ਪੂਰੇ ਦਾ ਪੂਰਾ। ਹਾਂਜੀ।
ਬਾਕੀ ਉਸ ਤੋਂ ਬਾਅਦ ਸਾਡੇ ਕੋਲ ਨਵਾਂ ਜਿਹੜਾ ਸਟਾਕ ਆਇਆ ਹੈਗਾ ਉਹ ਸ਼ਿਲਸ ਦੇ ਸਾਡੇ ਕੋਲ ਫੇਸ ਵਾਸ਼ ਆ ਚੁੱਕੇ ਆ, ਬਾਇਓ ਫਰੈਸ਼ ਦੇ ਆ ਚੁੱਕੇ ਹੈਗੇ ਆ, ਮਾਮਾ ਅਰਥ ਆ ਚੁੱਕਾ, ਹਿਮਾਲਿਆ, ਗਾਰਨੀਅਰ, ਪੌਂਡਸ, ਲੈਕਮੀ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜੀ ਇੱਕ ਹੋਰ ਤੁਹਾਡੇ ਵਾਸਤੇ ਸਕੀਮ ਅਸੀਂ ਲੈ ਕੇ ਆਏ ਆ, ਪਿਛਲੀ ਵਾਰ ਵੀ ਬਹੁਤ ਵਧੀਆ ਰਿਸਪੌਂਸ ਮਿਲਿਆ ਸੀਗਾ ਸਾਨੂੰ। ਸੋ ਐਵਰ ਯੂਥ ਦੁਬਾਰਾ ਰੀਸਟਾਕ ਹੋ ਚੁੱਕਿਆ, ਇੱਕ ਨਾ ਨੀਮ ਫੇਸ ਵਾਸ਼ ਹੈ, ਇੱਕ ਨਾਲ ਇੱਕ ਫ੍ਰੀ ਜੀ।
ਨੀਮ ਫੇਸ ਵਾਸ਼, ਇੱਕ ਦੇ ਨਾਲ ਇੱਕ ਫ੍ਰੀ।
ਤੁਸੀਂ ਇੱਕ ਨਾਲ ਇੱਕ ਫ੍ਰੀ ਲੈ ਕੇ ਦੋਨੋਂ ਅਲੱਗ-ਅਲੱਗ ਸੇਲ ਕਰੋ ਜੀ। 75 MRP ਇਹਦੀ, 75 ਦੇ ਵੀ ਤੁਹਾਨੂੰ ਦੋ ਪੀਸ ਮਿਲ ਜਾਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦਾ ਜੀ HRT।
ਹਾਂਜੀ।
HRT ਦੇ ਫੇਸ ਵਾਸ਼ ਦੇ ਨਾਲ HRT ਦਾ ਸਕਰਬ ਫ੍ਰੀ।
ਠੀਕ ਹੈ ਜੀ।
ਅਗਰ ਮੈਂ ਦੋਨਾਂ ਦੀ MRP ਨੂੰ ਕੈਲਕੂਲੇਟ ਕਰਾਂ ਤੇ ਇੱਕ ਦੀ MRP ਹੈਗੀ 195, ਇੱਕ ਦੀ ਹੈਗੀ 165, ਤੁਹਾਨੂੰ 195 ਚ ਦੋ ਪੈ ਜਾਣੇ ਆ, ਠੀਕ ਹੈ।
ਹਾਂਜੀ। 165। ਠੀਕ ਹੈ ਜੀ।
ਇਸ ਤੋਂ ਬਾਅਦ ਨਾ ਸਾਡੇ ਕੋਲ ਸੰਧੂਰ ਆ ਚੁੱਕਿਆ ਸਟਾਕ, ਦੁਬਾਰਾ ਰੀਸਟਾਕ ਹੋਇਆ ਹੈਗਾ ਆ। ਇਹ ਉਹ ਸੰਧੂਰ ਆ ਜਿਹੜਾ ਮਾਰਕੀਟ ਵਿਕਦਾ, ਠੀਕ ਹੈ ਜੀ, ਜਿਹੜਾ 20 ਰੁਪਏ ਸਿੰਗਲ ਪੀਸ ਸੇਲ ਕਰਦੇ ਹੈਗੇ ਆ।
ਹਾਂਜੀ। ਠੀਕ, ਹਾਂਜੀ ਹਾਂਜੀ। ਹਾਂਜੀ।
ਤੇ ਇਹ ਉਹ ਵਾਲਾ ਹੈਗਾ ਜੀ, ਇਹ ਤੁਹਾਨੂੰ ਪੈਣਾ 84 ਰੁਪਏ ਦਰਜਨ, ਠੀਕ ਹੈ ਜੀ, 12, ਠੀਕ ਹੈ।
ਠੀਕ ਹੈ ਜੀ, 84 ਰੁਪਏ ਦੇ 12।
ਇਸ ਤੋਂ ਬਾਅਦ ਆਹ ਵਾਲਾ ਸੰਧੂਰ ਆ ਜਾਂਦਾ ਸਾਡੇ ਕੋਲ, ਇਹਦੀ ਫੁੱਲ ਗਾਰੰਟੀ ਹੈ ਜੀ, ਸੁੱਕੇਗਾ ਨਹੀਂ ਇਹ।
ਠੀਕ ਹੈ ਜੀ।
ਇਹ 'ਚ ਰੈੱਡ ਮਹਿਰੂਨ ਦੋਨੋਂ ਆ ਜਾਣੇ। MRP single piece ਦੀ 60 ਰੁਪਏ ਆ, ਤੁਹਾਨੂੰ ਇਹ 25 ਰੁਪਏ ਪੈਣਾ।
ਹਾਂਜੀ। ਠੀਕ ਹੈ ਜੀ।
ਬਾਕੀ ਜਿਨ੍ਹਾਂ ਨੇ ਬਾਕਸ ਬਾਈ ਕਰਨਾ ਹੈਗਾ ਜੀ, ਉਹਦੇ ਵਾਸਤੇ ਅਲੱਗ ਰੇਟ ਆ, ਉਹ ਵਿਜ਼ਿਟ ਕਰਨਾ ਪਏਗਾ। ਨਾਲ ਨਾਲ ਤੁਸੀਂ ਵੀਡੀਓ ਵੀ ਸ਼ੇਅਰ ਕਰਦੇ ਜਾਓ ਤਾਂ ਕਿ ਬਾਕੀਆਂ ਤੱਕ ਵੀ ਇਹ ਜਿਹੜੀਆਂ ਸਕੀਮਾਂ ਸਾਡੇ ਵੱਲੋਂ ਪਹੁੰਚ ਸਕਣ, ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਸਾਡੇ ਕੋਲ ਆ ਚੁੱਕੇ ਹੈਗੇ ਆ ਜੀ, ਆਹ ਦੇਖੋ ਨੌਨ ਕੰਪਨੀ ਦੇ D10 ਦੇ ਫੇਸ ਮਾਸਕ, 300 ਗ੍ਰਾਮ ਵਾਲਾ 130 ਦਾ ਪੈਣਾ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
MRP ਇਹਦੀ ਹੈਗੀ ਆ 28 ਤੱਕ ਵੈਲਿਡ ਆ, 249 ਰੁਪਏ MRP ਆ,
250 ਰੁਪਏ MRP ਆ।
ਠੀਕ ਹੈ। ਹਾਂਜੀ, ਆਹ ਪੈਨਸਲ ਆ ਚੁੱਕੀ ਜੀ, ਆਈਲਾਈਨਰ ਪੈਨਸਲ।
ਹਾਂਜੀ।
ਇਹ ਪਿਛਲੀ ਵਾਰੀ ਸਟਾਕ ਖਤਮ ਹੋ ਗਿਆ ਸੀਗਾ, ਦੁਬਾਰਾ ਰੀਸਟਾਕ ਹੋਇਆ ਇਹ।
ਹਾਂਜੀ।
ਹੁਣ ਤੁਹਾਨੂੰ ਰੇਟ ਅਸੀਂ ਘਟਾ ਕੇ ਦੇ ਰਹੇ ਹਾਂ 72 ਰੁਪਏ ਦਰਜਨ, ਦਰਜਨ।
72 ਰੁਪਏ ਦੇ ਦਰਜਨ।
ਲਾਸਟ ਦਿੱਤੇ 84 ਰੁਪਏ ਦਰਜਨ, ਹੁਣ 72 ਰੁਪਏ ਦਰਜਨ, ਚੱਕੋ ਜਿੰਨੇ ਮਰਜ਼ੀ ਜੀ।
ਲਓ ਜੀ,
ਬਲੂਮ ਦੇ ਹਰਬਲ ਚਾਰਕੋਲ ਜਿਹੜੇ ਆ ਮਾਸਕ ਕਰੀਮ ਆਈ ਹੈਗੀ ਆ। ਠੀਕ ਹੈ, ਇਹ ਤੁਹਾਨੂੰ ਪੈਣੀ ਆ 50 ਰੁਪਏ ਸਿੰਗਲ ਪੀਸ।
ਸਿਰਫ 50 ਰੁਪਏ।
ਬਿਲਕੁਲ। ਜਿਹਨੇ ਬਾਕੀ ਸ਼ਾਪਕੀਪਰਸ ਅਗਰ ਜਿਹੜੇ ਲੈਣਾ ਚਾਹੁੰਦੇ ਹੈਗੇ, ਉਹਨਾਂ ਦੇ ਵਾਸਤੇ ਸ਼ਾਪ ਤੇ ਵਿਜ਼ਿਟ ਕਰਨਾ ਪਏਗਾ। ਠੀਕ ਹੈ, ਉਹ ਬੰਦ ਬਾਕਸ ਦਾ ਤੁਹਾਨੂੰ ਰੇਟ ਅਸੀਂ ਉਹ ਦੱਸ ਦਾਂਗੇ, ਤੁਸੀਂ ਸ਼ਾਪ ਤੇ ਵਿਜ਼ਿਟ ਕਰੋ, ਉਹਦਾ ਰੇਟ ਅਲੱਗ ਰਹੇਗਾ ਸਾਡੇ ਵੱਲੋਂ, ਹੈ ਨਾ। ਉਸ ਤੋਂ ਬਾਅਦ ਸਾਡੇ ਕੋਲ ਆ ਦੇਖੋ ਜੀ, ਬਹੁਤ ਕੁਛ ਆ ਦਿਖਾਉਣ ਵਾਲਾ ਜੀ। ਓਡੋਨਿਲ ਹੈਗੀ ਆ, ਰੂਮ ਸਪਰੇ, ਤਿੰਨ ਫਲੇਵਰ ਇਹਦੇ ਵਿੱਚ ਆ ਜਾਂਦੇ ਹੈਗੇ ਆ। ਲੋਸ਼ਨ ਸਾਡੇ ਕੋਲ ਆ ਚੁੱਕੇ ਹੈਗੇ ਆ, ਆਉਣੇ ਸਟਾਰਟ ਹੋ ਚੁੱਕੇ ਆ।
ਪੌਂਡਸ, ਨੀਵੀਆ, ਹਿਮਾਲਿਆ, ਆਯੂਰ, ਜੌਨਸਨ ਬੇਬੀ।
ਠੀਕ ਹੈ ਜੀ, ਨੀਵੀਆ। ਉਸ ਤੋਂ ਬਾਅਦ ਆ ਦੇਖੋ ਜੀ, ਜੋਵਿਸ ਦੇ ਆ ਚੁੱਕੇ ਆ। VLCC ਦੇ ਫੇਸ ਵਾਸ਼ ਆ ਚੁੱਕੇ ਹੈਗੇ ਆ। HR ਸਾਡੇ ਕੋਲ ਹਰ ਤਰ੍ਹਾਂ ਦੀਆਂ HR ਆ, ਹੇਅਰ ਰਿਮੂਵਰਸ ਕਰੀਮ ਹਰ ਕੰਪਨੀ ਦੀਆਂ ਆ ਚੁੱਕੀਆਂ ਸਾਡੇ ਕੋਲ, ਠੀਕ ਹੈ ਜੀ।
ਪੈਰਾਸ਼ੂਟ ਦਾ ਵੀ ਹੈਗਾ ਆ।
ਪੈਰਾਸ਼ੂਟ ਦਾ ਵੀ ਹੈਗਾ ਆ। ਆਹ ਦੇਖੋ ਜੀ, ਪੌਂਡਸ ਦੀ ਕਰੀਮ ਸਾਡੇ ਕੋਲ ਜਿਹੜੀ ਪਹਿਲਾਂ ਹੁਣ ਆ ਚੁੱਕੀ, ਸਰਦੀਆਂ ਹੈਗੀਆਂ, ਕਾਫੀ ਲੱਗਦੀ ਹੈਗੀ ਇਹ। ਬੱਚਿਆਂ ਦੀ। ਉਸ ਤੋਂ ਬਾਅਦ ਆ ਹੇਅਰ ਬੈਂਡਸ ਆ ਚੁੱਕੇ ਆ ਸਾਡੇ ਕੋਲ, ਇਹ ਵੀ ਦੁਬਾਰਾ ਰੀਸਟਾਕ ਕੀਤੇ ਅਸੀਂ। ਇਸ ਇਸ ਤਰ੍ਹਾਂ ਦੀ ਵੈਰਾਈਟੀ ਸਾਡੇ ਕੋਲ ਬੱਚਿਆਂ ਦੀ ਅਸੈਸਰੀਜ਼ ਆ ਚੁੱਕੀਆਂ ਹੈਗੀਆਂ ਬੱਚਿਆਂ ਵਾਸਤੇ ਹਰ ਇੱਕ ਡਿਜ਼ਾਈਨ ਦੇ ਵਿੱਚ। ਆਹ ਦੇਖੋ।
ਡਿਜ਼ਾਈਨ ਬਹੁਤ ਆ, ਜਿੱਦਾਂ ਦਾ ਵੀ ਤੁਸੀਂ ਚਾਹੋਗੇ ਉਦਾਂ ਤੁਹਾਨੂੰ।
ਹਰ ਇੱਕ ਤਰ੍ਹਾਂ ਦਾ। ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਆ ਦੇਖੋ ਜੀ, ਡਿਜ਼ਾਈਨ ਬਹੁਤ ਹੈਗੇ ਜੀ, ਵਿਜ਼ਿਟ ਕਰੋ, ਤੁਹਾਨੂੰ ਡਿਜ਼ਾਈਨ ਕਾਫੀ ਕੁਝ ਨਵਾਂ ਦੇਖਣ ਨੂੰ ਮਿਲਣਾ। ਆ ਦੇਖੋ, ਟੈਡੀ ਬੀਅਰ ਦੇ ਵਿੱਚ ਹਰ ਇੱਕ ਡਿਜ਼ਾਈਨ ਸਾਡੇ ਕੋਲ ਪਿਆ ਹੈਗਾ ਜੀ। ਬਾਕੀ ਆ ਫੈਂਸੀ ਮੰਗਦੀਆਂ ਸੀਗੀਆਂ ਲੇਡੀਜ਼ ਕਾਫੀ, ਜਿਹਨੂੰ ਫੈਂਸੀ ਕਲਚਰ ਚਾਹੀਦੇ ਸੀ, ਮੈਟਲ ਦੇ ਕਲਚਰ ਵੀ ਸਾਡੇ ਕੋਲ ਹੁਣ ਆ ਚੁੱਕੇ ਹੈਗੇ ਆ ਨਾ।
ਠੀਕ ਹੈ ਜੀ।
ਠੀਕ ਹੈ, ਲੱਗੇ ਹੋਏ ਆ, ਸਾਰੀ ਕੰਪਨੀਆਂ ਲੱਗੇ ਹੋਏ ਹੈਗੇ ਆ, ਸਾਰੇ ਹੋਲਸੇਲ ਪ੍ਰਾਈਜ਼ਾਂ ਤੇ ਹੈਗੇ ਆ।
ਆਲਮੋਸਟ ਹਰੇਕ ਕੰਪਨੀ ਦਾ ਪਰਫਿਊਮ ਹੈਗਾ ਆ।
ਬਾਕੀ ਵੈਕਸ ਹੀਟਰ ਸਾਡੇ ਕੋਲ ਜਿਹੜੇ ਹੈਗੇ ਆ, ਨਾਰਮਲ ਵੈਕਸ ਹੀਟਰ ਲੈਂਦੇ ਆ 150 ਦਾ ਹੈਗਾ, ਆਟੋਮੈਟਿਕ ਲੈਂਦੇ 200 ਦਾ ਹੈਗਾ ਜੀ।
ਠੀਕ ਹੈ ਜੀ।
ਠੀਕ ਹੈ, ਉਸ ਤੋਂ ਬਾਅਦ ਸਾਡੇ ਕੋਲ ਮਾਲੀਓ ਦੇ ਪ੍ਰੋਡਕਟ ਆ ਚੁੱਕੇ, ਮਾਲੀਓ ਦੇ ਫਾਊਂਡੇਸ਼ਨ, ਫੋਰਐਵਰ 52 ਦੇ ਫਾਊਂਡੇਸ਼ਨ, ਮਿਓਨ ਦੇ ਫਾਊਂਡੇਸ਼ਨ, ਮਾਊਸ ਦਾ ਵਿੱਚ ਆ ਜਾਂਦਾ ਹੈਗਾ, ਸਾਰੇ ਤਰ੍ਹਾਂ ਦੇ ਫਾਊਂਡੇਸ਼ਨ ਸਾਡੇ ਕੋਲ ਹੈਗੇ ਆ।
ਠੀਕ ਹੈ ਜੀ।
ਮਾਲੀਓ ਦੇ ਵਿੱਚ 2 ਇਨ 1 ਆਇਲ ਕੰਟਰੋਲ ਸਾਡੇ ਕੋਲ ਜਿਹੜਾ ਪਾਊਡਰ ਆ ਜਾਂਦਾ ਹੈਗਾ ਨਾ, ਕੰਪੈਕਟ ਪਾਊਡਰ ਵਗੈਰਾ ਜਿਹੜੇ ਹੁੰਦੇ ਆ। ਬਾਕੀ ਸਾਡੇ ਕੋਲ ਨਾ ਦੁਬਾਰਾ ਰੀਸਟਾਕ ਹੋਏ ਹੈਗੇ ਆ, ਕਾਫੀ ਨਵੇਂ ਡਿਜ਼ਾਈਨ ਆ ਚੁੱਕੇ ਹੈਗੇ ਆ, ਦੇਖ ਲਓ। ਕਲਚਰਾਂ ਦੇ ਕਾਫੀ ਨਵੇਂ ਡਿਜ਼ਾਈਨ ਆ ਚੁੱਕੇ ਆ। 60 ਰੁਪਏ ਤੋਂ ਸਟਾਰਟ ਹੋ ਕੇ ਅਪਰੋਕਸੀਮੇਟ 250 300 ਦੀ ਰੇਂਜ ਤੱਕ ਦੇ ਸਾਰੇ ਸਾਡੇ ਕੋਲ ਕਲਚਰ ਤੁਹਾਨੂੰ ਮਿਲ ਜਾਣੇ ਹੈਗੇ, ਹੈ ਨਾ। ਬੱਚਿਆਂ ਦੀ ਹੇਅਰ ਐਕਸੈਸਰੀ, ਇਹਦੀ ਆ ਟਿਕ ਟਿਕ ਹੈਗੀ ਨਾ, ਆ ਰੀਸਟਾਕ ਹੋ ਚੁੱਕੀ ਸਾਡੇ ਕੋਲ ਦੁਬਾਰਾ। ਸਟਾਕ ਜਿੰਨਾ ਮਰਜ਼ੀ ਲਓ, ਸਟਾਕ ਦੀ ਕਮੀ ਨਹੀਂ ਹੈਗੀ। ਆ ਦੇਖੋ ਡਿਜ਼ਾਈਨ ਇਹਦੇ ਵਿੱਚ।
ਬਾਕੀ ਇਹਦੇ ਵਿੱਚ ਡਿਜ਼ਾਈਨ ਵੀ ਬਹੁਤ ਜ਼ਿਆਦਾ ਕਲਰ ਵੀ ਬਹੁਤ ਆ।
ਆ ਦੇਖੋ। ਬਾਕਸ ਬੰਦ ਅਗਰ ਤੁਹਾਨੂੰ ਕਲਚਰ ਚਾਹੀਦੇ, ਉਸ ਟਾਈਪ ਦੇ ਵੀ ਸਾਡੇ ਕੋਲ ਕਲਚਰ ਆ ਚੁੱਕੇ ਆ। ਹੁਣ ਸਾਡੇ ਕੋਲ ਨਾ ਏਅਰਿੰਗ ਸਟੱਡ ਜਿਹੜੇ ਹੈਗੇ, ਉਹਨਾਂ ਦਾ ਸਟਾਕ ਭਰ ਭਰ ਕੇ ਆ ਗਿਆ ਹੋਇਆ, ਠੀਕ ਹੈ।
ਠੀਕ ਹੈ ਜੀ।
ਹੁਣ ਮੈਂ ਹਰ ਇੱਕ ਰੇਂਜ ਦਾ ਕਾਰਡ ਆ, ਪੂਰਾ ਕਾਰਡ ਤੁਹਾਨੂੰ 50 ਰੁਪਏ ਦਾ ਪੈਣਾ।
ਠੀਕ ਹੈ।
ਡਬਲ ਪ੍ਰੋਫਿਟ ਤੇ ਤੁਸੀਂ ਕੱਢੋਗੇ ਇਹਨੂੰ। ਹਰ ਇੱਕ ਡਿਜ਼ਾਈਨ ਆ ਸਾਡੇ ਕੋਲ। ਆ 35 ਰੁਪਏ ਦਾ ਪੂਰਾ ਕਾਰਡ ਆ, 20 ਰੁਪਏ ਤੁਸੀਂ ਜੋੜੀ ਵੇਚੋ ਤਾਂ ਵੀ ਦੇਖ ਲਓ ਪ੍ਰੋਫਿਟ ਕਿੰਨਾ ਹੈਗਾ ਆ। ਛੋਟੇ ਵੱਡੇ ਸਾਰੇ ਤਰ੍ਹਾਂ ਦੇ ਡਿਜ਼ਾਈਨ ਹੈਗੇ ਆ, ਦੇਖ ਲਓ।
ਡਿਜ਼ਾਈਨ ਬਹੁਤ ਜ਼ਿਆਦਾ ਇਹਦੇ ਵਿੱਚ।
ਡਿਜ਼ਾਈਨ ਹੈਗੇ ਆ, ਹਰ ਇੱਕ ਕਾਰਡ ਆ, ਦੇਖ ਲਓ।
50 ਰੁਪਏ ਦਾ ਪੂਰਾ ਕਾਰਡ ਆ ਜੀ ਆਹ ਵਾਲਾ।
ਡਿਜ਼ਾਈਨ ਦਿਖਾਉਣ ਲੱਗੇ ਨਾ ਤਾਂ ਤੁਹਾਨੂੰ ਬਹੁਤ ਟਾਈਮ ਲੱਗ ਜਾਣਾ।
ਦੇ ਇਹ ਵੀ ਆ ਚੁੱਕੇ ਸਾਡੇ ਕੋਲ।
ਬਿਲਕੁਲ, ਦੇਖੋ ਡੱਬੇ ਭਰ ਭਰ ਕੇ ਡਿਜ਼ਾਈਨ ਆ ਤੇ ਹਜੇ ਇਹ ਤੋਂ ਵੀ ਵੱਧ ਸਟਾਕ ਪਿਆ ਹੋਇਆ ਦੀਦੀ ਹੋਣਾਂ ਤੋਂ।
ਆਹ ਦੇਖੋ ਜੀ।
ਹਾਂਜੀ।
ਹਰ ਤਰ੍ਹਾਂ ਦਾ ਡਿਜ਼ਾਈਨ ਆ।
ਬਿਲਕੁਲ ਬਿਲਕੁਲ। ਹਲੋ ਜੀ, ਦੇਖੋ ਜੀ, ਚੈੱਕ ਕਰੋ ਯਾਰ।
ਡਿਜ਼ਾਈਨ ਜਿੰਨਾ ਮਰਜ਼ੀ 50 ਆ, 50 ਰੁਪਏ ਦਾ ਵਾਈਟ ਵਾਲਾ ਪੂਰਾ ਪੱਤਾ ਜੀ।
ਲਓ ਜੀ, ਤੁਸੀਂ ਸਿੰਗਲ ਪੀਸ ਬਾਹਰੋਂ ਲੈਣੇ ਆ ਤੇ ਇੱਥੋਂ ਤੁਸੀਂ ਉਸੇ ਪ੍ਰਾਈਸ ਦੇ ਵਿੱਚ ਤੁਸੀਂ ਪੂਰੇ ਚੱਕੋ।
ਇਸ ਤਰੀਕੇ ਦੇ ਕਾਰਡ ਸਾਡੇ ਕੋਲ ਆ ਚੁੱਕੇ ਆ। ਆਹ ਦੇਖ ਲਓ, ਕਿਸੇ ਨੂੰ ਗਿਫਟ ਕਰਨਾ ਹੋਵੇ ਤਾਂ ਬਹੁਤ ਵਧੀਆ ਚੀਜ਼ ਹੈਗੀ ਹੈ।
ਹਾਂਜੀ।
ਬੱਚਿਆਂ ਦੇ ਬਰਥਡੇ ਆਂਦੇ ਹੈਗੇ ਹਨਾ।
ਇੱਕ ਦੇ ਵਿੱਚ ਹੀ ਕਿੰਨੇ ਪੇਅਰ ਆ?
48 ਦਾ ਪੂਰਾ ਕਾਰਡ ਆ ਵਾਲਾ।
ਠੀਕ ਹੈ ਜੀ।
ਜਿੱਦਾਂ ਮਰਜ਼ੀ ਵੇਚੋ ਤੁਸੀਂ ਇਹਨੂੰ। ਠੀਕ ਹੈ, ਹਰ ਇੱਕ ਤਰ੍ਹਾਂ ਦੀ ਅਸੈਸਰੀ ਆ ਦੇਖੋ, ਜਿੱਦਾਂ ਦਾ ਚਾਹੋਗੇ ਉਦਾਂ ਤੁਹਾਨੂੰ ਏਅਰਿੰਗ ਮਿਲ ਜਾਏਗਾ।
ਠੀਕ ਹੈ ਜੀ।
48 ਰੁਪਏ ਦਾ ਪੂਰਾ ਆ।
ਲਓ ਜੀ, ਮਲਟੀ ਸ਼ੇਡ ਚ।
8 ਰੁਪਏ ਦਾ ਪੈ ਗਿਆ ਤੁਹਾਨੂੰ ਇਹ ਪੇਅਰ। ਤੁਸੀਂ 20 ਦਾ ਵੇਚੋ, 30 ਦਾ ਵੇਚੋ, ਤੁਹਾਡੀ ਮਰਜ਼ੀ ਹੈ। ਠੀਕ ਹੈ।
ਤੇ ਬਾਕੀ ਆ ਵੀ ਹੈਗੀਆਂ ਆ ਆਰਟੀਫੀਸ਼ੀਅਲ ਵਾਲੀਆਂ ਹੁੰਦੀਆਂ ਜਿੱਦਾਂ, ਉਹ ਵੀ?
ਹਾਂਜੀ, ਉਹ ਵੀ ਹੈ ਸਾਡੇ ਕੋਲ। ਦੇਖੋ, ਸਟਾਕ ਕਾਫੀ ਪਿਆ ਹੋਇਆ ਹੈ ਇਹਦੇ ਵਿੱਚ।
ਤੇ ਬਾਕੀ ਆ ਆਰਟੀਫੀਸ਼ੀਅਲ ਬੈਂਗਲਸ ਜਿਹੜੀਆਂ ਪਾਉਂਦੇ ਆ।
ਆਹ ਸਾਰੀਆਂ ਵਾਲੀਆਂ ਹੀ ਆ ਜੀ। ਪਲੇਨ ਲੈਣੀ, ਪਲੇਨ ਲੈ ਲਓ। ਲਟਕਣ ਦੇ ਨਾਲ ਲੈਣੀ, ਲਟਕਣ ਦੇ ਨਾਲ ਲੈ ਲਓ।
ਤੁਸੀਂ ਜਿੱਦਾਂ ਦਾ ਡਿਜ਼ਾਈਨ ਚਾਹੀਦਾ ਤੁਹਾਨੂੰ, ਤੁਸੀਂ ਉਦਾਂ ਦਾ ਸ਼ਾਪ ਤੇ ਆ ਕੇ ਲੈ ਸਕਦੇ ਆ।
ਇਹ ਸਾਰਾ ਕੁਝ ਜੋ ਵੀ ਤੁਹਾਨੂੰ ਮਿਲਣਾ, ਹੋਲਸੇਲ ਪ੍ਰਾਈਜ਼ਾਂ ਤੇ ਮਿਲਣਾ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹ ਬੈਂਗਲਸ ਪੂਰੀ ਗਾਰੰਟੀ ਵਾਲੀਆਂ।
ਹਰ ਇੱਕ ਤਰ੍ਹਾਂ ਦੀ ਤੁਹਾਨੂੰ ਏਅਰਿੰਗਸ ਮਿਲ ਜਾਣਗੇ, ਹਰ ਇੱਕ ਤਰ੍ਹਾਂ ਦੇ ਤੁਹਾਨੂੰ ਬਾਲੀਆਂ
ਬਾਲੀਆਂ ਮਿਲ ਜਾਣਗੀਆਂ।
ਜਿੱਦਾਂ ਕੋਈ ਵੱਡੀ ਜਾਂ ਮੋਟੀ ਵਾਲੀ ਮਤਲਬ
ਪਸੰਦ ਕਰਦਾ,
ਛੋਟੀ ਕਰਦਾ, ਮੋਟੀ ਕਰਦਾ।
ਹਰ ਇੱਕ ਤੁਹਾਨੂੰ ਡਿਜ਼ਾਈਨ ਮਿਲ ਜਾਣਾ।
ਹਾਂਜੀ।
ਤੇ ਚੂੜੀਆਂ 'ਚ ਵੀ ਡਿਜ਼ਾਈਨ ਬਹੁਤ ਆ ਤੇ ਇਹਨਾਂ ਦੀ ਗਾਰੰਟੀ ਦੀਦੀ ਪੂਰੀ ਆ ਨਾ?
ਹਾਂਜੀ, ਬਸ ਪਰਫਿਊਮ ਨਾ ਜੀ ਪਵੇ ਉੱਪਰ ਇਹਦੇ।
ਹਾਂਜੀ।
ਪਰਫਿਊਮ ਦੇ ਨਾਲ ਦੇਖੋ ਕੈਮੀਕਲ ਹੁੰਦਾ, ਉਹਦੇ ਨਾਲ ਕੋਈ ਵੀ ਚੀਜ਼ ਜਿਹੜੀ ਨਾ ਸੇਫ ਨਹੀਂ ਹੈਗੀ ਹੈ। ਪਰਫਿਊਮ ਤੋਂ ਬਚਾ ਕੇ ਰੱਖੋ, 4-5 ਮਹੀਨੇ ਵਧੀਆ ਕੱਢ ਜਾਂਦੀ ਹੈਗੀ ਨਾ ਇਹ।
ਠੀਕ ਹੈ ਜੀ।
ਮੰਗਲ ਸੂਤਰਾਂ ਦੀ ਕਲੈਕਸ਼ਨ ਬਹੁਤ ਆ ਚੁੱਕੀ ਸਾਡੇ ਕੋਲ।
ਠੀਕ
ਆ ਦੇਖ ਲਓ।
ਨਿਊ ਡਿਜ਼ਾਈਨ
ਅਗਰ ਮੈਂ ਰਿਟੇਲ ਦੀ ਗੱਲ ਕਰਾਂ ਨਾ, ਰਿਟੇਲ ਇਹ 60 ਰੁਪਏ ਤੋਂ ਸਟਾਰਟ ਹੋ ਜਾਂਦੇ ਆ।
ਠੀਕ ਹੈ ਜੀ।
ਠੀਕ ਹੈ, ਤੇ ਹੋਲਸੇਲ ਪ੍ਰਾਈਸ ਡਿਫਰੈਂਟ ਹੈਗੇ, ਉਹ ਮਿਨੀਮਮ 6 ਦੀ ਕੁਆਂਟੀਟੀ ਲੈਣ ਤੇ ਹੋਲਸੇਲ ਪ੍ਰਾਈਸ ਐਪਲੀਕੇਬਲ ਹੋਏਗਾ।
ਠੀਕ ਹੈ ਜੀ।
ਡਿਜ਼ਾਈਨ ਸਾਡੇ ਕੋਲ ਮੰਗਲ ਸੂਤਰਾਂ ਦੇ ਬਹੁਤ ਪਏ ਹੋਏ ਆ ਜੀ, ਤੁਹਾਨੂੰ ਦਿਖਾ ਦਿੰਦੀ ਹਾਂ। ਆਹ ਦੇਖੋ ਜੀ, ਝਾਂਜਰਾ ਲੈ ਲਓ, ਮੰਗਲ ਸੂਤਰ ਲੈ ਲਓ, ਬਿਛੂਏ ਲੈ ਲਓ, ਹਰ ਇੱਕ ਚੀਜ਼। ਆ ਦੇਖੋ, ਏਡੀ ਦੇ ਵਿੱਚ ਆ ਜਾਂਦੇ ਆ। ਆ ਏਡੀ ਦੇ ਵਿੱਚ ਪਏ ਆ ਡਿਜ਼ਾਈਨ, ਬਾਕਸ ਬੰਦ। ਡਿਜ਼ਾਈਨ ਤੁਹਾਨੂੰ ਹਰ ਤਰੀਕੇ ਦਾ ਮਿਲ ਜਾਣਾ, ਜਿੱਦਾਂ ਦਾ ਚਾਹੋਗੇ ਉਦਾਂ ਦਾ ਡਿਜ਼ਾਈਨ ਮਿਲ ਜਾਏਗਾ ਤੁਹਾਨੂੰ। ਜਿਹੜੇ ਲੌਂਗ ਪਸੰਦ ਕਰਦੇ ਆ, ਉਹਨਾਂ ਵਾਸਤੇ ਲੌਂਗ ਵੀ ਹੈਗੇ ਆ। ਦੇਖ ਲਓ, ਆਹ ਦੇਖੋ ਜੀ, ਹੈਵੀ ਵਿੱਚ ਇਹ ਲੌਂਗ ਆ ਸਾਰੇ।
ਠੀਕ ਹੈ ਜੀ। ਤੇ ਇਹ ਹੈਗੇ ਹੈਵੀ ਤੇ ਪੂਰੇ ਲੌਂਗ ਵਾਲੇ ਆ।
ਇਹ ਹੈਵੀ ਵਾਲੇ। ਇਹ ਲੌਂਗ ਆ ਸਾਰੇ ਇਹ ਵਾਲੇ। ਏਡੀ ਵਿੱਚ ਲੈਣਾ, ਏਡੀ ਵਿੱਚ ਲੈ ਲਓ, ਸਿੰਪਲ ਲੈਣਾ, ਸਿੰਪਲ ਲੈ ਲਓ। ਰੇਂਜ ਸਾਡੀ ਜ਼ਿਆਦਾ ਨਹੀਂ ਹੈਗੀ, ਹੋਲਸੇਲ ਪ੍ਰਾਈਸ ਆ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਦੀਦੀ, ਵਿਆਹ ਸ਼ਾਦੀ ਵਾਸਤੇ ਤਾਂ ਹੁਣ ਸੈੱਟ ਹੁੰਦੇ ਪੂਰੇ, ਉਹ ਜ਼ਰੂਰ ਦਿਖਾਓ ਆਪਣੇ ਤੋਂ ਹੈਗੇ ਤਾਂ।
ਹਾਂਜੀ, ਉਹ ਵੀ ਦਿਖਾ ਦਿੰਦੇ ਤੁਹਾਨੂੰ। ਫਿਲਹਾਲ ਅਸੀਂ ਹਜੇ ਹਾਂਜੀ, ਹਜੇ ਅਸੀਂ ਬ੍ਰਾਈਡਲ ਸੈੱਟ ਤਾਂ ਸਟਾਰਟ ਨਹੀਂ ਕੀਤੇ, ਉਹ ਵੀ ਕਰਾਂਗੇ ਬਹੁਤ ਜਲਦੀ ਅਸੀਂ, ਉਹਦੇ ਵਾਸਤੇ ਵੀਡੀਓ ਜ਼ਰੂਰ ਪਵਾਵਾਂਗੇ ਅਸੀਂ।
ਬਹੁਤ ਡਿਮਾਂਡ ਤੇ ਰਹਿੰਦਾ ਵਾ।
ਆਹ ਦੇਖੋ ਹੁਣ ਬਾਹੂਬਲੀ।
ਲਓ ਜੀ।
ਜਿਨ੍ਹਾਂ ਦਾ ਤੁਹਾਨੂੰ ਸਾਰਿਆਂ ਨੂੰ ਸੀਗਾ ਬੇਸਬਰੀ ਦੇ ਨਾਲ ਇੰਤਜ਼ਾਰ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ। ਤੇ ਲਓ ਜੀ।
ਹਰ ਇੱਕ ਤਰ੍ਹਾਂ ਦਾ ਸੈੱਟ ਹੈਗਾ ਜੀ। ਠੀਕ ਹੈ।
ਇਹ ਮਤਲਬ ਸਿਰਫ ਏਅਰਿੰਗ ਆ ਔਰ ਇਹ ਹੈਗੇ ਆ ਟਿੱਕੇ ਦੇ ਨਾਲ।
ਟਿੱਕੇ ਦੇ ਨਾਲ ਸੈੱਟ ਵਾ। ਸਾਡੇ ਕੋਲ ਸੈੱਟ ਬਹੁਤ ਪਏ ਆ, ਬਹੁਤ ਤਰ੍ਹਾਂ ਦੇ ਏਅਰਿੰਗ ਪਏ ਹੈਗੇ ਆ, ਤੁਹਾਨੂੰ ਦਿਖਾ ਵੀ ਦਿੰਦੇ ਆ ਜੀ।
ਤੇ ਬਾਹਰੋਂ ਤੁਹਾਨੂੰ ਇਹ ਜਿਹੜੇ ਸੈੱਟ ਆ, ਇਹ ਤੁਹਾਨੂੰ 400 500 ਦੇ ਆਰਾਮ ਨਾਲ ਮਿਲ ਜਾਂਦੇ ਆ ਤੇ ਸਿਰਫ ਦੀਦੀ ਤੁਹਾਡੇ ਤੋਂ
ਸਾਡੇ ਕੋਲ ਰੇਂਜ ਸਟਾਰਟ ਇਹਨਾਂ ਸੈੱਟਾਂ ਦੀ ਹੋ ਜਾਂਦੀ ਆ 250 ਤੋਂ।
ਠੀਕ ਹੈ ਜੀ।
ਠੀਕ ਹੈ, ਬਾਹੂਬਲੀ ਜਿਹੜੇ ਆ 150 ਦੇ ਹੈਗੇ ਆ ਜੀ। ਬਾਕੀ ਬਾਕਸ ਟੂ ਬਾਕਸ ਲੈਣੇ ਆ, ਮਿਨੀਮਮ 6 ਪੀਸ ਅਗਰ ਕਿਸੇ ਦੀ ਹੈਗੀ ਕੁਆਂਟੀਟੀ ਹੈਗੀ ਆ, ਉਹਨਾਂ ਵਾਸਤੇ ਅਲੱਗ ਪ੍ਰਾਈਸ ਹੈਗਾ ਜੀ।
ਠੀਕ ਹੈ ਜੀ।
ਹਰ ਇੱਕ ਤਰ੍ਹਾਂ ਦੇ ਸੈੱਟ ਆ, ਦੇਖ ਲਓ, ਮਲਟੀ ਲੈਣਾ ਮਲਟੀ ਲੈ ਲਓ, ਵਾਈਟ ਵਿੱਚ ਲੈਣਾ ਵਾਈਟ ਲੈ ਲਓ।
ਠੀਕ ਹੈ ਜੀ।
ਆਹ ਦੇਖ ਲਓ ਜੀ, ਸੂਟਾਂ ਨਾਲ ਮੈਚਿੰਗ ਕਰ ਲਓ ਜਿੱਦਾਂ ਮਰਜ਼ੀ ਆ। ਦੇਖ ਲਓ ਸੈੱਟ ਹਰ ਇੱਕ ਤਰੀਕੇ ਦਾ।
ਆ ਵੀ ਇੱਧਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਇਦਾਂ ਨਹੀਂ ਆ ਵੀ ਸਮਾਨ ਚੀਪ ਹੋਊਗਾ, ਜੇ ਤੁਹਾਨੂੰ ਇੰਨਾ ਘੱਟ ਪ੍ਰਾਈਸ ਦੇ ਰਹੇ ਆ ਤਾਂ ਤੁਹਾਨੂੰ ਕੁਆਲਿਟੀ ਵੀ ਪੂਰੀ A1 ਮਿਲਦੀ ਆ।
ਮੈਟਲ ਦੀਆਂ ਚੂੜੀਆਂ ਲੈਣੀਆਂ ਜੀ, ਮੈਟਲ ਦੀਆਂ ਚੂੜੀਆਂ ਜਿੱਦਾਂ ਮਰਜ਼ੀ ਲਓ, ਸਾਡੇ ਕੋਲ ਇੱਕ ਤੋਂ ਇੱਕ ਡਿਜ਼ਾਈਨ ਤੁਹਾਨੂੰ ਮਿਲ ਜਾਏਗਾ। ਬਾਕੀ ਆਹ ਦੇਖੋ, ਇਸ ਤਰੀਕੇ ਦੇ ਸੈੱਟ ਸਾਡੇ ਕੋਲ ਹੈਗੇ ਆ।
ਠੀਕ ਹੈ ਜੀ, ਚੋਕਰ ਸਟਾਈਲ।
ਚੋਕਰ ਸਟਾਈਲ ਸੈੱਟ ਹੈਗੇ ਆ, ਹੈਵੀ ਚ ਲੈਣੇ ਆ।
ਠੀਕ ਹੈ ਜੀ।
ਇਸ ਤਰੀਕੇ ਦੇ ਹੈਗੇ ਆ, ਇਸ ਤਰੀਕੇ ਦੇ ਹੈਗੇ ਆ। ਠੀਕ ਹੈ, ਇਹ ਸਾਰੇ ਸੈੱਟ ਮਿਲ ਜਾਣੇ ਤੁਹਾਨੂੰ। ਬਾਕੀ ਤੁਸੀਂ ਨਾ ਇੱਕ ਵਾਰੀ ਕੈਮਰਾ ਘੁਮਾ ਦਿਓ, ਸਾਡੇ ਕੋਲ ਬਹੁਤ ਵਾਰੀ ਕੁਆਂਟੀਟੀ ਦੇ ਵਿੱਚ ਸਾਡੇ ਕੋਲ ਏਅਰਿੰਗਸ ਪਏ ਆ, ਸੈੱਟ ਪਏ ਹੈਗੇ ਆ।
ਹਾਂਜੀ।
ਬਾਕੀ ਦੇਖੋ, ਬ੍ਰਾਈਡਲ ਸੈੱਟ ਨੂੰ ਅਜੇ ਅਸੀਂ ਡੀਲ ਸਟਾਰਟ ਨਹੀਂ ਕੀਤੀ ਹੈਗੀ, ਉਹ ਤੁਹਾਨੂੰ ਮੈਂ ਪਹਿਲਾਂ ਇਨਫੋਰਮ ਕਰ ਦਿੰਦੀ ਆ ਜੀ।
ਹਾਂਜੀ।
ਤੇ ਉਹ ਡੀਲ ਜਿੱਦੇ ਸਟਾਰਟ ਹੋਏਗੀ, ਤੁਹਾਨੂੰ ਵੀਡੀਓ ਰਾਹੀਂ ਅਸੀਂ ਇਨਫੋਰਮ ਕਰ ਦਵਾਂਗੇ, ਹੈਨਾ।
ਠੀਕ ਹੈ ਜੀ। ਤੇ ਅਗਰ ਤੁਸੀਂ ਵਿਆਹ ਸ਼ਾਦੀ ਲਈ ਕਿੱਟ ਵੀ ਬਣਵਾਉਂਦੇ ਆ ਨਾ, ਤੇ ਉਹਦੇ 'ਚ ਵੀ ਤੁਹਾਨੂੰ ਪੂਰਾ ਡਿਸਕਾਊਂਟ ਮਿਲ ਜਾਊਗਾ।
ਹੋਲਸੇਲ ਪ੍ਰਾਈਸ 'ਚ ਉਹ ਵੀ ਕਿੱਟ ਬਣ ਜਾਏਗੀ। ਉਸ ਤੋਂ ਬਾਅਦ ਸਾਡੇ ਕੋਲ ਆ ਦੇਖੋ, ਰਿੰਗਸ ਆ ਜਾਂਦੀਆਂ ਆ।
ਠੀਕ ਹੈ ਜੀ।
ਦਰਜਨ ਦੇ ਹਿਸਾਬ ਨਾਲ ਆ। ਇੱਕ ਇਹਦੇ ਵਿੱਚ ਡਿਜ਼ਾਈਨ ਕਾਫੀ ਹੈ ਇੱਕ ਸਾਈਡ ਤੇ।
ਹਾਂਜੀ।
ਠੀਕ ਹੈ, ਆਹ ਦੇਖ ਲਓ, ਹਰ ਇੱਕ ਤਰ੍ਹਾਂ ਦਾ ਡਿਜ਼ਾਈਨ। ਹੁਣ ਇਹਦੀ ਮੈਂ ਗੱਲ ਕਰਾਂ, 144 ਰੁਪਏ ਦਰਜਨ ਆ, 12 ਰੁਪਏ ਦੀ ਲੈ ਕੇ। ਅੱਛਾ, ਇਹਦੀ ਵੀ ਗਾਰੰਟੀ ਆ, ਰੰਗ ਨਹੀਂ ਉਤਰੇਗਾ।
ਅੱਛਾ।
ਰੰਗ ਨਹੀਂ ਉਤਰੇਗਾ ਇਹਦਾ, ਠੀਕ ਹੈ।
ਠੀਕ ਹੈ ਜੀ।
144 ਰੁਪਏ ਦਰਜਨ ਆ, 12 ਰੁਪਏ ਦਾ ਲੈ ਕੇ 50 ਰੁਪਏ ਦਾ ਸਿੰਗਲ ਪੀਸ ਯੂਜ਼ ਕਰੋ।
ਲਓ ਜੀ।
ਠੀਕ ਹੈ।
ਲਓ ਜੀ।
ਆਹ 84 ਰੁਪਏ ਦੀਆਂ।
ਸਾਈਜ਼ ਵੀ ਨਾਲ ਨਾਲ ਮੈਂਸ਼ਨ
ਸਾਈਜ਼ ਦੇ ਅਕੋਰਡਿੰਗ ਆ, ਸਾਈਜ਼ ਦੇ ਅਕੋਰਡਿੰਗ ਆ ਸਾਰੀਆਂ।
ਹਾਂਜੀ।
ਠੀਕ ਹੈ।
ਬਾਕੀ ਇਹ ਵੀ ਆ।
ਡਿਜ਼ਾਈਨ ਕਾਫੀ ਹੈਗੇ ਸਾਡੇ ਕੋਲ।
ਹਾਂਜੀ।
ਆਹ ਦੇਖ ਲਓ, ਆਹ 84 ਰੁਪਏ, ਇਸ ਟਾਈਪ ਦੀਆਂ 84 ਰੁਪਏ।
ਬਾਹਰ ਸਾਨੂੰ ਤੁਸੀਂ ਦੂਜੀ ਸ਼ਾਪ ਤੇ ਇਹੀ ਤੁਹਾਨੂੰ ਡੱਬੇ ਜਿਹੇ ਦੇ ਵਿੱਚ ਲਾ ਕੇ ਤੁਹਾਨੂੰ 100 100, 150 150 ਰੁਪਏ ਦੀ ਆਰਾਮ ਨਾਲ ਅਸੀਂ ਲੈ ਲੈਂਦੇ ਆ, ਹਨਾ?
ਬਿਲਕੁਲ ਜੀ, ਬਿਲਕੁਲ। ਮਤਲਬ 60 ਰੁਪਏ ਤੋਂ ਸਟਾਰਟ ਹੋ ਜਾਂਦੀਆਂ, 60 ਰੁਪਏ ਤੋਂ ਲੈ ਕੇ ਸਾਡੇ ਕੋਲ 144 ਰੁਪਏ ਦਰਜਨ ਤੱਕ ਆ, 84 ਰੁਪਏ।
ਠੀਕ ਹੈ ਜੀ।
ਇਹ ਤਾਂ ਸੇਲ ਸਾਡੀਆਂ ਬਹੁਤ ਹੋ ਰਹੀਆਂ ਲੜਕਿਆਂ ਵਾਸਤੇ, ਆ ਦੇਖੋ।
ਹਾਂਜੀ, ਗਰਲਿਸ਼।
ਠੀਕ ਹੈ, ਡਿਜ਼ਾਈਨ ਕਾਫੀ ਆ, ਫਿਨਿਸ਼ਿੰਗ ਦੇਖੋ ਕਿੰਨੀ ਸਾਫ਼ ਇਹਨਾਂ ਦੀ। ਕਿਸੇ ਨੂੰ ਨਾਮ ਵਾਲੀ ਚਾਹੀਦੀ, ਨਾਮ ਵਾਲੀ ਵੀ ਹੈਗੀ ਹੈ।
ਇਹ ਤਾਂ ਮੈਂ ਖੁਦ ਟਰਾਈ ਕੀਤੀਆਂ ਜੀ, ਰੰਗ ਨਹੀਂ ਉਤਰਦਾ ਇਹਦਾ।
ਠੀਕ ਹੈ ਜੀ।
ਜਿੱਦਾਂ ਮਰਜ਼ੀ ਪਾਣੀ 'ਚ ਪਾ ਕੇ ਕੰਮ ਕਰੋ, ਰੰਗ ਨਹੀਂ ਉਤਰੇਗਾ ਇਹਨਾਂ ਦਾ।
ਠੀਕ ਹੈ। ਬਾਕੀ ਤੁਹਾਨੂੰ ਆਈਲੈਸ਼ਸ, ਫੇਕ ਆਈਲੈਸ਼ਸ ਜਿਹੜੀਆਂ ਉਹ ਵੀ ਮਿਲ ਜਾਣਗੀਆਂ, ਤੇ ਉਸ ਤੋਂ ਬਾਅਦ ਤੁਹਾਨੂੰ ਨੋਜ਼ ਰਿੰਗਸ ਵੀ ਮਿਲ ਜਾਣਗੀਆਂ, ਕੋਕੇ ਵੀ ਮਿਲ ਜਾਣੇ, ਜਿੱਦਾਂ ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਲੈ ਸਕਦੇ ਆ। ਤੇ ਬਾਕੀ ਉਸ ਤੋਂ ਬਾਅਦ ਚ ਤੁਸੀਂ ਸਾਰੀ ਸ਼ਾਪ ਦਾ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ, ਤੁਹਾਨੂੰ ਪਿਛਲੀਆਂ ਵੀਡੀਓਜ਼ ਤੁਸੀਂ ਜਾ ਕੇ ਦੇਖ ਲਿਓ ਤੇ ਐਂਡ ਸਕਰੀਨ 'ਚ ਵੀ ਵੀਡੀਓ ਮਿਲ ਜੂਗੀ, ਤੁਸੀਂ ਉੱਥੇ ਫੁੱਲ ਵਲੌਗ ਵੀ ਦੇਖ ਸਕਦੇ ਆ। ਤੇ ਜਿਹੜਾ ਸਮਾਨ ਉਹ 'ਚ ਤੁਸੀਂ ਦਿਖਾ ਦਿੱਤਾ ਉਹ ਇਸ ਵਾਰੀ ਨਹੀਂ ਦਿਖਾਇਆ ਹੈਗਾ। ਤੇ ਬਾਕੀ ਵੀਡੀਓ ਕਿੱਦਾਂ ਦੀ ਲੱਗੀ ਆ ਕਮੈਂਟ ਕਰ ਦਿਓ। ਤੇ ਤੁਸੀਂ ਇਹ ਸਾਰਾ ਪਰਚੇਜ਼ ਕਰਨ ਵਾਸਤੇ ਤੁਹਾਨੂੰ ਆਉਣਾ ਪੈਣਾ ਹੁਸ਼ਿਆਰਪੁਰ ਦੀਪ ਨਗਰ, ਨੀਅਰ SD college ਦੇ ਸਾਹਮਣੇ AR collection. ਤੇ ਬਾਕੀ ਤੁਸੀਂ ਆ ਸਕਦੇ ਆ ਤੇ ਫੋਨ ਤੇ ਵੀ ਆਪਣਾ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਆ ਤੇ ਪੇਮੈਂਟ ਐਡਵਾਂਸ ਹੋ ਜਾਏਗੀ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਜੋ ਵੀ ਸਮਾਨ ਤੁਸੀਂ ਲੈ ਸਕਦੇ ਆ। ਤੇ ਬਾਕੀ ਚਲੋ ਠੀਕ ਹੈ, ਮਿਲਾਂਗੇ ਨੈਕਸਟ ਵੀਡੀਓ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ।